ਪਿਛਲੇ ਤੀਹ ਸਾਲਾਂ 'ਚ ਫਿਰ ਕਿਹੜਾ ਬਚ ਗਏ ਸੀ?
ਹੂੰ।
ਉਹ ਦੇ ਹੀ ਜਾਂਦੇ ਆ ਸਾਨੂੰ ਕਰਜ਼ਾ। ਤਾਂ ਅੱਜ ਸਾਡੇ ਕੋਲ ਅਠਾਈ ਉਨੱਤੀ ਸਟੇਟਸ ਆ ਮੇਰੇ ਖਿਆਲ ਦੇ ਵਿੱਚ ਇੰਡੀਆ ਦੀਆਂ, ਤਾਂ ਪੰਜਾਬ ਟੌਪ ਤੇ ਕਾਹਤੋਂ ਆਉਂਦਾ ਕਰਜ਼ਾਈ?
ਹਾਂਜੀ।
ਜੇ ਅਸੀਂ ਖੇਤੀ ਚ ਇੰਨੇ ਆ ਤਾਂ ਖੇਤੀ ਪ੍ਰਧਾਨ ਸੂਬਾ ਕਹਿੰਦੇ ਆ ਇੰਨਾ ਅਸੀਂ, ਸਾਨੂੰ ਇੰਨੀ ਇੱਕ ਆਲਮੋਸਟ ਇੱਕ ਬੈਂਕ ਕਰਪਟ ਹੋ ਜੇ, ਉਸ ਨੂੰ ਬਚਾਉਣ ਦੀ ਸ਼ਕਤੀ ਗਵਰਨਮੈਂਟ ਸਾਨੂੰ ਦੇਈ ਜਾਂਦੀ ਹੈ, ਲੈਟ ਕਰਕੇ ਦੇਈ ਜਾਂਦੀ ਹੈ, ਲੈਂਡ ਕਰਕੇ ਦੇਈ ਜਾਂਦੀ ਹੈ।
ਹੂੰ।
ਤੇ ਇੰਨਾ ਪੈਸਾ ਤਾਂ ਆ ਰਿਹਾ ਫਿਰ ਕਿ ਪੰਜਾਬ 'ਚ ਕਿਹੜੀ ਡਿਵੈਲਪਮੈਂਟ ਹੋ ਰਹੀ ਹੈ? ਜੇ ਪੈਸਾ ਮੈਨੂੰ ਚਾਹੀਦਾ, ਪੈਸਾ ਚੱਲ ਲੈਂਡ ਦਾ ਹੀ ਆਵੇ। ਇੱਥੇ ਇੱਕ ਲੱਖ ਕਰੋੜ ਰੁਪਈਆ ਪੰਜਾਬ 'ਚ ਆ ਗਿਆ, ਫਸਲ ਵੇਚਤੀ ਤੁਸੀਂ, ਉਹਦਾ ਕੀਤਾ ਕੀ ਤੁਸੀਂ?
ਹੂੰ। ਪਰ ਬਈ ਮੰਨ ਲਓ ਆਪਾਂ ਕਿਸਾਨ ਹੈ, ਮੈਂ ਕਿਸਾਨ ਆ, ਤੁਸੀਂ ਕਿਸਾਨ ਹੋ, ਆਪਾਂ ਵੇਚਤੀ, ਆਪਣੇ ਕੋਲ ਪੈਸਾ ਆ ਗਿਆ,
ਆ ਕੀਤਾ ਕੀ ਮੈਨੂੰ ਇਹ ਤਾਂ ਦੱਸੋ। ਤੁਸੀਂ ਲੈਂਡ ਕੀਤਾ ਉਹਨੂੰ ਜਾਂ ਫਿਰ ਤੁਹਾਡੀਆਂ ਲਿਮਟਾਂ ਭਰੀਆਂ ਤੁਸੀਂ?
ਪਰ ਜੇ
ਤੁਸੀਂ ਲੈਂਡ ਕਰੀ ਬੈਠੇ ਸੀ ਤਾਂ ਉਹ ਭਰਿਆ।
ਹੂੰ।
ਮੈਂ ਤੁਹਾਨੂੰ ਤਿੰਨ ਕਿੱਲੇ ਵਾਲੇ ਨੇ ਤਾਂ ਕਰਜ਼ੇ, ਮੈਂ ਉਹ ਇਸ ਲਈ ਤਾਂ ਕਿਹਾ ਵੀ ਤੁਹਾਡਾ ਕਿੱਲਾ ਚਲਾ ਜਾਣਾ, ਤਾਂ ਤੂੰ ਤਾਂ ਕਰਜ਼ੇ 'ਚ ਹੀ ਹੈ ਨਾ।
ਹੂੰ।
ਤੇ ਪੰਜਾਹ ਕਿੱਲੇ ਵਾਲਾ ਕੋਲੇ ਪੈਸਾ ਹੈ, ਕਰਜ਼ਾਈ ਹੋਰ ਕਰਜ਼ਾਈ ਹੋਊਗਾ, ਤੇ ਜਿਹਦੇ ਕੋਲ ਕਿੱਲੇ ਆ ਉਹ ਹੋਰ ਕਿੱਲੇ ਬਣੀ ਜਾਣੂ। ਅਖੀਰ ਦੇ ਵਿੱਚ ਇਹ ਵੀ ਨਾ ਵਹਿਮ 'ਚ ਰਹਿਣਾ ਕਿ ਪੰਜਾਹ ਕਿੱਲਿਆਂ ਵਾਲੇ ਕਿ ਸਾਨੂੰ ਕੁਝ ਨਹੀਂ ਹੋਊਗਾ। ਇੱਕ ਦਿਨ ਸਾਥੋਂ ਇਸ ਤੇ ਖੇਤੀ ਨਹੀਂ ਹੋਣੀ, ਪਾਣੀ ਕੱਢ ਚੁੱਕੇ ਹੋਵਾਂਗੇ, ਡਾਰਕ ਜ਼ੋਨ ਦੇ ਰੈੱਡ ਜ਼ੋਨ ਦੇ ਵਿੱਚ ਅਸੀਂ ਆਏ ਪਏ ਹਾਂ।
ਡਾਰਕ ਜ਼ੋਨ ਦੇ ਵਿੱਚ ਚਲਿਆ ਗਿਆ। ਹਾਂਜੀ, ਰੈੱਡ ਜ਼ੋਨ 'ਚ ਆਏ ਪਏ ਆ।
ਉਦੋਂ ਕੀ ਕਰਾਂਗੇ ਇਹਨਾਂ ਕਿੱਲਿਆਂ ਦਾ?